ਸਤਿ ਸ਼੍ਰੀ ਅਕਾਲ ਫਰੈਂਡਸ ਤੇ welcome back to my YouTube channel. I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਥੰਬਨੇਲ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਵੀ ਅਸੀਂ ਅੱਜ ਆਏ ਹਾਂ ਮੇਲਾ ਦੇਖਣ। ਮੇਲਾ ਲੱਗਾ ਹੋਇਆ ਹੈ ਜੀ ਸਾਡੇ ਲੁਧਿਆਣੇ ਦੇ ਵਿੱਚ ਹੀ, ਦੁਰਗਾ ਮਾਤਾ ਮੰਦਿਰ ਦੇ ਕੋਲ ਲੱਗਾ ਹੋਇਆ ਹੈ ਦੁਸਹਿਰੇ ਦਾ ਮੇਲਾ। ਤੇ ਮੋਟਰਸਾਈਕਲ ਅਸੀਂ ਬਾਈਕ ਵਗੈਰਾ ਪਾਰਕਿੰਗ 'ਚ ਲਗਾ ਕੇ ਇੱਧਰ ਲੈ ਲਈਆਂ ਸੀ ਟਿਕਟਾਂ। ਟਿਕਟਾਂ ਲਈਆਂ ਸੀ ਅਸੀਂ ਪੰਜ, ਕਿਉਂਕਿ ਨਾਲ ਆਏ ਹੋਏ ਸੀਗੇ ਭਾਜੀ ਵੀ। ਤੇ ਟਿਕਟਾਂ ਲੈ ਕੇ ਅਸੀਂ ਹੋ ਗਏ ਸੀਗੇ ਐਂਟਰ ਮੇਲੇ ਦੇ ਵਿੱਚ। ਚਲੋ ਦਿਖਾਉਂਦੇ ਹਾਂ ਤੁਹਾਨੂੰ, ਅੰਦਰ ਟੂਰ ਕਰਵਾਉਂਦੇ ਹਾਂ ਤੁਹਾਨੂੰ ਮੇਲੇ ਦਾ ਸਾਰੇ ਦਾ। ਮੇਲੇ ਦੀ ਐਂਟਰੀ ਫੀਸ ਸੀ ਵਨ ਪਰਸਨ ਦੀ ਪੰਜਾਹ ਰੁਪਏ ਤੇ ਅਸੀਂ ਲਈਆਂ ਸੀ ਪੰਜ ਟਿਕਟਾਂ। ਤੇ ਬਾਹਰੋਂ ਵੀ ਮੇਲੇ ਦਾ ਬਹੁਤ ਜ਼ਿਆਦਾ ਵਧੀਆ ਸੀਗਾ ਵਿਊ ਬਣਾਇਆ ਹੋਇਆ ਸੀ ਇਹਨਾਂ ਨੇ ਐਂਟਰ ਹੋਣ ਦਾ। ਤੇ ਹੋ ਗਏ ਸੀ ਅਸੀਂ ਐਂਟਰ। ਦੇਖੋ ਕਿੰਨਾ ਜ਼ਿਆਦਾ ਰਸ਼ ਸੀਗਾ ਮੇਲੇ ਦੇ ਵਿੱਚ ਤੇ ਸਾਫ ਸੁਥਰਾ ਸੀ, ਯਾਨੀ ਕਿ ਸਾਰੇ ਮੈਟ ਵਗੈਰਾ ਲੱਗੇ ਹੋਏ ਸੀਗੇ, ਕਿਤੇ ਡਸਟ ਵਗੈਰਾ ਮਿੱਟੀ ਨਹੀਂ ਸੀਗੀ। ਤੇ ਇੱਧਰ ਲੱਗੀਆਂ ਹੋਈਆਂ ਸੀਗੀਆਂ ਦੁਕਾਨਾਂ ਦਸ ਦਸ ਰੁਪਏ ਦੀਆਂ ਸੇਲ ਵਾਲੀਆਂ। ਕੋਈ ਮਨਿਆਰੀ ਦੇ ਸਮਾਨ ਦੀ ਸੀ, ਕੋਈ ਉਹ ਦੂਸਰੇ ਸਮਾਨ ਦੀ ਸੀਗੀ, ਸਟੇਸ਼ਨਰੀ ਦੇ ਸਮਾਨ ਦੀ ਸੀਗੀ। ਬਹੁਤ ਸਾਰੀਆਂ ਸ਼ੋਪਸ ਲੱਗੀਆਂ ਹੋਈਆਂ ਸੀਗੀਆਂ, ਰਸ਼ ਬਹੁਤ ਜ਼ਿਆਦਾ ਸੀਗਾ, ਪਰ ਲਾਈਟਾਂ ਜ਼ਿਆਦਾ ਹੋਣ ਕਰਕੇ ਨਾ ਇੱਥੇ ਮੱਛਰ ਵੀ ਬਹੁਤ ਜ਼ਿਆਦਾ ਸੀਗਾ। ਤੇ ਇੱਧਰ ਸੀਗੇ ਊਠ ਵੀ ਮੇਲੇ ਵਿੱਚ ਸੀਗੇ, ਪੰਜਾਹ ਰੁਪਈਏ ਸਵਾਰੀ ਸੀਗੀ ਊਠ ਦੀ ਵੀ। ਤੇ ਇੱਧਰ ਇੰਚ ਅੰਸ਼ੂ ਕਹਿਣ ਲੱਗ ਗਿਆ ਸੀਗਾ ਮੰਮਾ ਮੈਂ ਕਿਸ਼ਤੀ ਦੇ ਵਿੱਚ ਝੂਟਾ ਲੈਣਾ ਆ, ਤੇ ਉਹਨੇ ਕਿਸ਼ਤੀ ਦੀ ਲੈ ਲਈ ਸੀ ਟਿਕਟ। ਤੇ ਅੰਸ਼ੂ ਜਾ ਬੈਠਾ ਸੀ ਕਿਸ਼ਤੀ ਦੇ ਵਿੱਚ। ਤੇ ਇੱਧਰ ਐਂਜਲ ਜੰਪਿੰਗ ਵਾਲੇ 'ਚ ਵੜ ਗਈ ਸੀਗੀ। ਐਂਜਲ ਨੂੰ ਜ਼ਿਆਦਾ ਜਿੱਥੇ ਜਾਓ ਉੱਥੇ ਕਹੂਗੀ ਮੰਮਾ ਮੈਂ ਤਾਂ ਜੰਪਿੰਗ ਵਾਲੇ 'ਚ ਹੀ ਜਾਣਾ ਆ। ਤੇ ਅੰਸ਼ੂ ਵੀ ਡਰਦਾ ਡਰਦਾ ਹੀ ਗਿਆ ਆ, ਕਹਿੰਦਾ ਮੰਮੀ ਮੈਂ ਇਕੱਲੇ ਨੇ ਬਹਿਣਾ ਆ, ਮੈਂ ਨਹੀਂ ਜਾਣਾ। ਤੇ ਇੱਧਰ ਗਿੱਲ ਸਾਹਿਬ ਤੇ ਮੈਂ ਤਾਂ ਨੀਚੇ ਖੜ੍ਹੇ ਬੱਚਿਆਂ ਦੀ ਵੇਟ ਕਰ ਰਹੇ ਸੀਗੇ। ਫਿਰ ਮੈਨੂੰ ਇੱਧਰ ਇੱਕ ਚੱਪਲਾਂ ਦੀ ਦੁਕਾਨ ਦਿਖ ਗਈ, ਪੰਜਾਬੀ ਜੁੱਤੀਆਂ ਸੀ, ਚੱਪਲਾਂ ਸੀਗੀਆਂ ਕੁਛ। ਤੇ ਫਿਰ ਮੈਂ ਇੱਥੋਂ ਇੱਕ ਖਰੀਦੀ ਆਪਣੇ ਲਈ ਜੁੱਤੀ, ਪੰਜਾਬੀ ਜੁੱਤੀ ਗੋਲਡਨ ਕਲਰ ਦੇ ਵਿੱਚ। ਪਹਿਲਾਂ ਮੈਂ ਦੋ ਤਿੰਨ ਪਾ ਕੇ ਦੇਖਿਆ, ਕੋਈ ਮੇਰੇ ਆ ਨਹੀਂ ਸੀ ਰਹੀ, ਪੈਰ ਦੇ ਵਿੱਚ ਲੱਗ ਰਹੀ ਸੀਗੀ ਜੁੱਤੀ। ਫਿਰ ਇੱਕ ਮੈਂ ਲਗਾਈ ਜਿਹੜੀ ਮੈਨੂੰ ਪਸੰਦ ਆ ਤਾਂ ਗਈ ਸੀ ਵੈਸੇ, ਪਰ ਥੋੜ੍ਹੀ ਜਿਹੀ ਘੁੱਟਦੀ ਸੀ। ਉਹ ਕਹਿੰਦੇ ਵੀ ਕੋਈ ਗੱਲ ਨਹੀਂ ਤੁਸੀਂ ਲੈ ਲਓ, ਵੀ ਇਹ ਲੂਜ਼ ਨਹੀਂ ਪਾ ਸਕਦੇ ਤੁਸੀਂ ਜੁੱਤੀ, ਕਿਉਂਕਿ ਇਹ ਪੰਜਾਬੀ ਜੁੱਤੀ ਥੋੜ੍ਹੀ ਟਾਈਟ ਹੀ ਹੁੰਦੀ ਆ, ਤਾਂ ਹੀ ਪਾਈ ਵਧੀਆ ਲੱਗਦੀ ਆ ਪੈਰ ਦੇ ਵਿੱਚ। ਅਤੇ ਫਿਰ ਮੈਂ ਆਪਣੇ ਲਈ ਖਰੀਦ ਲਈ ਸੀ ਇੱਕ ਜੁੱਤੀ। ਇੱਥੇ ਸਾਰੀਆਂ ਜੁੱਤੀਆਂ ਕੋਈ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਇਹੀ ਰੇਂਜ ਸੀਗੀ। ਅਤੇ ਅਗਰ ਦੂਸਰੀ ਲੈਂਦੇ ਸੀ ਪੈਰ 'ਚ ਪਾਉਣ ਵਾਲੀ ਚੱਪਲ ਲੈਣੇ ਸੀਗੇ ਤਾਂ ਉਹ ਦੋ ਸੌ ਤੋਂ ਸਟਾਰਟਿੰਗ ਸੀਗੀ। ਅਤੇ ਫਿਰ ਮੈਂ ਗੋਲਡਨ ਕਲਰ ਵਾਲੀ ਜੁੱਤੀ ਲਈ ਸੀਗੀ।
ਬਸ ਮੈਨੂੰ ਬਸ ਤੂੰ ਦੇਖ ਲਿਆ ਸੀ।
ਹਾਂਜੀ ਗਾਇਸ, ਤੇ ਐਂਜਲ ਵੀ ਆ ਗਏ ਸੀਗੇ ਉੱਧਰੋਂ ਵਾਪਸ, ਤੇ ਫਿਰ ਅਸੀਂ ਇੱਧਰ ਦੇਖਣ ਲੱਗ ਗਏ ਸੀ ਸੌਫਟ ਟੋਇਜ਼। ਟੋਇਜ਼ ਤਾਂ ਬਹੁਤ ਸੋਹਣੇ ਸੋਹਣੇ ਸੀਗੇ, ਬਹੁਤ ਛੋਟਾ ਸਾਈਜ਼ ਸੀਗਾ ਇਹਨਾਂ ਦਾ ਟੋਇਜ਼ ਦਾ, ਤੇ ਪਰ ਪੀਸ ਅੱਸੀ ਰੁਪਏ ਸੀਗਾ। ਤੇ ਫਿਰ ਅਸੀਂ ਨਹੀਂ ਲਏ ਹੈਗੇ। ਤੇ ਇੱਧਰ ਜਿਹੜੇ ਨਾਪ ਤੋਲ ਦੇ ਮਸ਼ੀਨਾਂ ਵੇਚਦੇ ਨਾ, ਉਹੀ ਵਾਲੀਆਂ ਮਸ਼ੀਨਾਂ ਸੀਗੀਆਂ ਇੱਥੇ, ਗ੍ਰਾਈਂਡਰ ਵਗੈਰਾ ਸੀਗੇ। ਤੇ ਇੱਧਰ ਇਹ ਬਰੱਸ਼ ਦਿਖਾ ਰਿਹਾ ਸੀਗਾ ਭਾਈ, ਤੇ ਇਹ ਜਾਣੀ ਕਿ ਬਰੱਸ਼ ਨੂੰ ਇੱਦਾਂ ਕੋਈ ਕਚਰੇ ਵਾਲੀ ਜਗ੍ਹਾ 'ਤੇ ਮਾਰੋ ਤੇ ਸਾਰਾ ਕਚਰਾ ਆਪਣੇ ਆਪ ਬਰੱਸ਼ ਦੇ ਅੰਦਰ ਆ ਜਾਂਦਾ ਸੀਗਾ, ਜਾਣੀ ਕਿ ਮੈਟ ਵਗੈਰਾ ਸਾਫ਼ ਕਰਨ ਨੂੰ। ਉੱਥੇ ਨਾਲ ਹੀ ਦੂਸਰੀ ਦੁਕਾਨ ਦੇ ਉੱਤੇ ਫਿਰ ਬਹੁਤ ਸੋਹਣੀਆਂ ਰਬੜ ਬੈਂਡ ਸੀਗੇ, ਡੋਲਸ ਵਗੈਰਾ ਸੀਗੀਆਂ। ਤੇ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਮੇਲੇ ਦੇ ਵਿੱਚ ਝੂਲੇ ਲੱਗੇ ਸੀ। ਤੇ ਉਸ ਤੋਂ ਬਾਅਦ ਆ ਸਾਨੂੰ ਦਿਖਿਆ ਇਹ ਮੌਤ ਦਾ ਕੂਆ, ਜਿਹਦੇ ਵਿੱਚ ਬਾਈਕ ਵਗੈਰਾ ਤੇ ਕਾਰ ਵਗੈਰਾ ਚੱਲਦੀ ਆ। ਤੇ ਲੇਡੀਜ਼ ਵੀ ਇਹਦੇ ਵਿੱਚ ਇੱਕ ਸੀਗੀ ਜਿਹਨੇ ਬਾਈਕ ਚਲਾਉਣੀ ਸੀਗੀ। ਤੇ ਅਸੀਂ ਆ ਗਏ ਸੀਗੇ ਟਿਕਟ ਲੈ ਕੇ ਉੱਪਰ ਮੌਤ ਦਾ ਕੂਆ ਦੇਖਣ ਵਾਸਤੇ। ਗੇਮ ਸਟਾਰਟ ਹੋ ਗਈ ਸੀਗੀ ਹੁਣ।
ਇੱਥੋਂ ਮਿਲ ਰਹੀਆਂ ਸੀ ਗਾਇਸ ਟਿਕਟਾਂ mermaid show ਦੀਆਂ। ਚਲੋ ਦਿਖਾਉਂਦੇ ਆ ਤੁਹਾਨੂੰ mermaid show. ਇੱਥੋਂ ਵੀ ਇਦਾਂ ਰਸ਼ ਰੁਸ਼।
ਨੰਨੂ ਨੂੰ ਨੰਨੂ ਨੂੰ ਫੜ, ਕਹਿੰਦੇ ਕਿੱਥੇ ਆ ਜਲਪਰੀ ਦਿਖਾ, ਪਤਾ ਨਹੀਂ ਕਿੱਥੇ ਆ।
ਇੱਥੇ ਕੀ ਫੜਨਾ ਆ? ਇੱਥੇ ਕਿਤੇ ਰਸ਼ ਚ ਘੁੰਮ ਰਹੀ, ਇੱਥੇ ਟਾਵੇਂ ਟਾਵੇਂ ਲੋਕ।
mermaid show ਦੇਖ ਕੇ ਤੇ ਇੱਧਰ ਦੇਖੋ, ਬਹੁਤ ਸੋਹਣਾ ਵਿਊ ਹੈ ਇਹ ਵੀ।
mermaid show ਦੇਖ ਕੇ ਅਸੀਂ ਆ ਗਏ ਸੀਗੇ ਬਾਹਰ ਨੂੰ ਤੇ ਟਾਈਮ ਕਾਫੀ ਹੋ ਗਿਆ ਸੀਗਾ। ਤੇ ਇੱਧਰ ਲੱਗ ਗਏ ਸੀਗੇ ਬੱਚੇ ਪਾਨ ਖਾਣ। ਇਹਦੇ ਪਾਪਾ ਕਹਿੰਦੇ ਮੈਂ ਵੀ ਪਾਨ ਖਾਣਾ, ਬੱਚੇ ਕਹਿੰਦੇ ਅਸੀਂ ਵੀ ਮਿੱਠਾ ਪਾਨ ਖਾਣਾ ਮੰਮਾ। ਤੇ ਐਂਜਲ ਨੇ ਤੇ ਅੰਸ਼ ਨੇ ਤਾਂ ਉਹ ਧੂਏ ਜਿਹੇ ਵਾਲਾ ਖਾਧਾ ਆ, ਉਹ ਉਹਨਾਂ ਨੇ ਮਿੱਠਾ ਚੋਕਲੇਟ ਵਾਲਾ ਬਣਾ ਕੇ ਦਿੱਤਾ ਸੀਗਾ। ਦੇਖਿਓ ਗਾਇਸ, ਕਿੱਦਾਂ ਖਾਂਦੇ ਆ ਬੱਚੇ।
यार, काम तो जल्दी खत्म हो गया यार।
ਚੱਲ ਐਂਜਲ, ਇੱਧਰ ਨੂੰ ਮੂੰਹ ਕਰ। ਹਾਂ। ਓ ਇੱਧਰ ਦੇਖ ਐਂਜਲ, ਐਂਜਲ ਇੱਧਰ ਦੇਖ। ਜਾ ਰਹੇ ਆ ਘਰ ਨੂੰ।
ਕਿੱਦਾਂ ਦਾ ਲੱਗਾ ਤੁਹਾਨੂੰ ਵਲੋਗ ਸਾਡਾ, ਕਮੈਂਟ।